ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ ਚੈਨਲ ਤੇ। ਤੇ ਜਿਹੜੇ ਵੀਰ ਆਪਣੇ ਚੈਨਲ ਨੂੰ ਦੇਖ ਰਹੇ ਨੇ, ਵੀਡੀਓ ਅੱਜ ਸਕਿੱਪ ਨਾ ਕਰਿਓ, ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ ਵੀਡੀਓ। ਆਪਣੇ Raju Goat Farm ਨੂੰ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਕਾਲੇਕੇ ਪਿੰਡ ਮੇਲਾ, ਧਨੌਲਾ ਨਜ਼ਦੀਕ, ਜ਼ਿਲ੍ਹਾ ਬਰਨਾਲਾ ਪੈਂਦਾ। ਤੇ ਬਹੁਤ ਹੀ ਤਕੜਾ ਮੇਲਾ ਭਰਦਾ ਬੱਕਰੀਆਂ ਵਾਲਿਆਂ ਦਾ, ਤੇ ਬਾਕੀ ਹੋਰ ਵੀ ਸ਼ਰਧਾਲੂ ਬਹੁਤ ਆਉਂਦੇ ਨੇ ਇੱਥੇ, ਜੋ ਆਪਣੀ ਮਾਨ ਮਰਿਆਦਾ ਕਰਕੇ ਇੱਥੇ ਮੱਥਾ ਟੇਕਦਾ ਮਾਤਾ ਸੀਤਲਾ ਮਾਤਾ ਜੀ ਦਾ। ਦੇਖ ਸਕਦੇ ਤੁਸੀਂ ਮੇਲਾ ਬਹੁਤ ਭਰਿਆ ਹੋਇਆ ਚਾਰੇ ਪਾਸੇ।
ਖਿਡੌਣਿਆਂ ਦੀ ਸੇਲ ਲੱਗੀ ਹੈ, ਸੇਲ ਸੇਲ ਸੇਲ, ਹਰ ਖਿਡੌਣਾ ਸੇਲ 50 ਰੁਪਏ।
ਦੇਖ ਸਕਦੇ ਹੋ ਚਾਰੇ ਪਾਸੇ ਰੌਣਕ ਹੈ। ਹਜੇ ਥੋੜਾ ਤੜਕੀ ਦਾ ਸਮਾਂ ਇਸ ਕਰਕੇ ਘੱਟ ਹੈ ਥੋੜਾ ਰਸ਼, ਬਾਕੀ ਜਿਉਂ ਜਿਉਂ ਦਿਨ ਚੜੂਗਾ ਰਸ਼ ਵਧੂਗਾ। ਮੇਲਾ ਬਹੁਤ ਹੀ ਤਕੜਾ ਭਰਦਾ ਪੰਜਾਬ ਦਾ, ਇਹ ਬਹੁਤ ਹੀ ਮਸ਼ਹੂਰ ਮੇਲਾ ਹੈ। ਆਪਾਂ ਬੱਕਰੀਆਂ ਦੀਆਂ ਵੀ ਅੱਜ ਵੀਡੀਓ ਬਣਾਵਾਂਗੇ 4-5, ਕਿਰਪਾ ਕਰਕੇ ਵੀਡੀਓ ਸਕਿੱਪ ਨਾ ਕਰਿਓ ਆਪਣੀ ਵੀਡੀਓ ਬਹੁਤ ਹੀ ਇੰਟਰਸਟਿੰਗ ਹੈ। ਅੱਜ ਬਹੁਤ ਹੀ ਨਸਲਾਂ ਦੀਆਂ ਬੱਕਰੀਆਂ ਆਉਣੀਆਂ ਨੇ ਇੱਥੇ ਕਾਲੇਕੇ ਮੇਲੇ। ਆਪਾਂ ਮੱਥਾ ਟੇਕ ਕੇ ਹੁਣ ਆਪਾਂ ਮੇਲੇ ਤੇ ਜਾ ਰਹੇ ਹਾਂ, ਉੱਧਰ ਮੰਡੀ 'ਚ ਭਰਦਾ ਇਹ ਮੇਲਾ। ਤੇ ਸਾਰੀਆਂ ਅੱਜ ਵੀਡੀਓ ਦਿਖਾਵਾਂ ਤੁਹਾਨੂੰ, ਸਾਰੇ ਪਾਲੀਆਂ ਨਾਲ ਬੱਕਰੀਆਂ ਬਹੁਤ ਹੀ ਜ਼ਿਆਦਾ ਤਾਦਾਦ ਚ ਆਈਆਂ ਹੋਈਆਂ ਨੇ ਅੱਜ ਇੱਥੇ। ਸਾਰੇ ਪੰਜਾਬ ਦਾ ਬੱਕਰੀਆਂ ਵਾਲਿਆਂ ਦਾ ਤਕੜਾ ਮੇਲਾ ਭਰਦਾ ਇਹ ਕਾਲੇਕਾ ਦਾ, ਦੇਖ ਸਕਦੇ ਹੋ। ਉੱਧਰ ਵੀਰਾਂ ਨੇ ਚਾਹ ਦਾ ਲੰਗਰ ਚਲਾਇਆ ਹੋਇਆ, ਪਹਿਲਾਂ ਚਾਹ ਪੀਂਦੇ ਹਾਂ, ਫੇਰ ਚੱਲਦੇ ਹਾਂ ਬੱਕਰੀਆਂ ਦੀ ਮੰਡੀ 'ਚ, ਫਿਰ ਸਾਰਾ ਦਿਖਾਵਾਂਗੇ ਤੁਹਾਨੂੰ। ਪਹਿਲਾਂ ਚਾਹ ਪੀ।
ਮੇਲਾ ਤੇ ਇੱਧਰਲੀ ਸਾਈਡ ਮੰਡੀ, ਦਾਣਾ ਮੰਡੀ, ਕੁਛ ਕੁ ਬਾਣ ਪਏ ਨੇ। ਇੱਧਰਲੀ ਸਾਈਡ ਭਰਦਾ ਬੱਕਰੀਆਂ ਦਾ ਮੇਲਾ। ਹੁਣ ਬੱਕਰੀਆਂ ਦੇ ਮੇਲੇ ਕਨੀ ਨੂੰ ਜਾ ਰਹੇ ਹਾਂ। ਹੁਣ ਪਹੁੰਚ ਚੁੱਕੇ ਮੇਲੇ 'ਚ। ਇਹ ਮੰਡੀ 'ਚ ਮੇਲਾ ਲੱਗਦਾ। ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਸਾਰੀ ਮੰਡੀ ਬੱਕਰੀਆਂ ਨਾਲ ਡੱਕੀ ਹੋਈ ਹੈ। ਸਜਾ ਕੇ ਲਿਆਉਂਦੇ ਨੇ ਬੱਕਰੀਆਂ ਰੰਗ ਲਾ ਕੇ।
ਤੂੰ ਤਾਂ ਇੱਥੇ ਆ ਜਾਂਦਾ ਸੀ, ਤੇਰੇ ਕੋਲੇ ਤੁਰੇ ਨਹੀਂ ਆਏ ਪਿੰਡੋਂ।
ਦੇਖ ਸਕਦੇ ਹੋ ਬੱਕਰੀਆਂ ਪੂਰੀਆਂ ਟੌਪ ਟੌਪ ਕੁਆਲਿਟੀ ਦੀਆਂ ਹੁੰਦੀਆਂ ਨੇ ਮਾਤਾ ਦੇ ਮੇਲੇ ਤੇ। ਆਹ ਬਾਈਆਂ ਦੀਆਂ ਬੱਕਰੀਆਂ ਦੇਖ ਸਕਦੇ ਹੋ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ 'ਚ ਜਾਨਵਰ ਬਹੁਤ ਹੀ ਸੋਹਣੇ ਸੋਹਣੇ ਆ ਰਹੇ ਤੇ ਗਧੇ ਹੀ ਦੇਖ ਸਕਦੇ ਹੋ ਤੁਸੀਂ। ਇਹ ਬੱਕਰੀਆਂ ਵਾਲੇ ਸਮਾਨ ਲੱਦਦੇ ਨੇ ਆਪਦਾ। ਰੰਗ ਲਾ ਰੱਖੇ ਨੇ ਬੱਕਰੀਆਂ ਦੇ ਪਿੰਡਿਆਂ ਦੇ। ਆਪਣਾ ਰਾਜੂ ਬਾਈ ਫਿਰਦਾ। ਆ ਡੱਕੀ ਪਈ ਆ ਮੰਡੀ, ਤੁਸੀਂ ਬਸ ਜਾਨਵਰ ਦੇਖੀ ਜਾਇਓ ਅੱਜ, ਬਹੁਤ ਹੀ ਸੋਹਣੇ ਸੋਹਣੇ ਆਉਣੇ ਨੇ। ਆਹ ਬਾਈਆਂ ਦੀਆਂ ਬੱਕਰੀਆਂ ਦੇਖ ਸਕਦੇ ਹੋ, ਆਰਾਮ ਨਾਲ ਸੁੱਤੀਆਂ ਪਈਆਂ ਨੇ। ਇਹ ਬਾਈ ਆਪ ਚਾਹ ਬਣਾ ਰਹੇ ਨੇ।
ਬੜੀ ਕਰਾਰੀ ਬਈ ਬੜੀ। ਇਹ ਮੇਰੇ ਤੇ ਆ ਕਹਿੰਦਾ ਬੱਕਰੀਆਂ ਕਹਿੰਦਾ ਆਉਣੀਆਂ, ਦੇਖੋ ਕਹਿੰਦਾ ਮਾਂ ਦੇ ਪੁੱਤੋ ਹੈ, ਕਹਿੰਦਾ ਮਾਂ ਦੇ ਪੁੱਤੋ, ਕਹਿੰਦਾ ਬੱਕਰੀਆਂ ਆਉਣੀਆਂ। ਖਤਮ ਕਰਤੇ ਨਾ ਮੇਰੇ।
ਆਹਾ ਹੁਣੀ।
ਹਾਂ ਹਾਂ,
20 ਕੁ ਦਿਨ ਹੋ ਗਏ, 25 ਕੁ।
ਹਾਂ।
ਤਪੇ ਲਵੇ ਜੇ।
ਹੈ।
ਤਪੇ ਲਵੇ ਜੇ।
ਇੱਧਰ ਆ ਸੰਗਰੂਰ।
ਪੱਤਿਆਂ ਵਾਲੀ ਚਾਹ ਬਣਾਉਂਦੇ ਨੇ ਬਾਈ ਪੋਸਤ ਪਾ ਕੇ।
ਹਾਂ।
ਮੇਰੇ ਜਾਣ ਦਾ।
ਉਹ ਚੀਜ਼ਾਂ ਖਤਮੇ ਕਰਤੀਆਂ ਨਾ ਜਿਹੜਾ ਪੰਜਾਬ।
ਟੋਡੇ ਪੱਤੇ ਪਾ ਕੇ।
ਉਹ ਚੀਜ਼ਾਂ ਰੌਣਕ ਬੜੀ ਸੀਗੀ।
ਕੀ ਲੇਖਾ ਸੀ।
ਹੈ।
ਠੀਕ ਆ, ਠੀਕ ਆ, ਦੇਖੋ ਜੀ।
ਇੰਨੇ।
ਦੇਖੋ ਜੀ।
ਆ ਜਾ।
ਚੱਲ ਬਣਾਉਂਦਾ ਬਗਿਆ ਜਾ ਕਦਾ ਕਦਾ ਇਹਨੂੰ ਚੱਲ ਹੁਣ ਪਰਾਂ ਨੂੰ ਏ।
ਬਸ ਦੇਖੀ ਚੱਲੋ ਅੱਜ ਨਸਲਾਂ ਕਹੇ ਤੋਂ ਚੜ੍ਹਦੀ ਤੋਂ ਚੜ੍ਹਦੀ ਆਈ ਹੋਈ ਹੈ ਇਸ ਮੇਲੇ 'ਚ।
ਉਹਦੀਆਂ ਭੇਡਾਂ ਦੀ ਪਹਿਲਾਂ ਬਣਾ ਲੈ ਸਾਡੀ।
ਭੇਡਾਂ ਭੂਡਾਂ ਮੀਡੇ ਸਭ ਕੁਝ ਦਿਖਾਵਾਂਗੇ ਅੱਜ ਆਪਾਂ। ਬਸ ਵੀਡੀਓ ਨੂੰ ਸਕਿੱਪ ਨਾ ਕਰਿਓ ਜੀ, ਪੂਰੀ ਵੀਡੀਓ ਨੂੰ ਦੇਖਿਓ। ਮਾਲ ਟੌਪ ਟੌਪ ਕੁਆਲਿਟੀ ਦੀਆਂ ਬੱਕਰੀਆਂ, ਕਾਲੀਆਂ ਪੀਲੀਆਂ ਜਿਹੇ ਜਿਹੀਆਂ ਮਰਜ਼ੀ।
ਸੇਲ ਵਾਲਾ ਵੀ ਹੈ ਮਾਲ ਕੁਛ ਵੇਚਣ ਵਾਲਾ।
ਵੇਚਣ ਵਾਲਾ ਹਾਂ ਹੈਗਾ ਇੱਕ, ਉਹ ਬੱਕਰਾ ਜਿਹਾ ਬੈਠਾ ਗਾ।
ਉਹਨਾਂ ਨੂੰ ਧੱਕ ਦਾਂਗੇ, ਵਪਾਰੀ ਤਾਂ ਆਏ ਹੋਏ ਨੇ ਬਹੁਤ।
ਠੀਕ ਹੈ, ਹਾਂ ਕਰ ਦੋ ਗਾਹਾਂ ਨੂੰ ਬਸ ਇੱਧਰ ਨੂੰ।
ਹੈਂ, ਉਹਨਾਂ ਗੇੜਾ ਕਢਾ ਦਾਂਗੇ, ਗੇੜਾ ਕਢਾ ਦਾਂਗੇ।
ਹਾਂ ਗੇੜਾ ਤਾਂ ਦਿਓ ਉਹਨਾਂ ਨੂੰ ਕਹੇ।
ਹਾਂ, ਗੇੜਾ ਕਢਾ ਦਾਂਗੇ ਉਹਨਾਂ, ਪਤਾ ਲੱਗੇਗਾ ਵੀ ਫਿਰ ਉੱਥੇ ਮਾਲ ਵਿਕਿਆ ਉੱਪਰ ਹੈ। ਕਿਉਂ ਆ ਜਾਣ ਪਛਾਣ ਵਾਲੇ ਬੰਦੇ ਉਧਰ ਆਏ ਹੋਏ ਨੇ ਬਹੁਤ।
ਉਹਨਾਂ ਮੰਡੀਆਂ 'ਚ ਹੀ ਰਹਿਣਾ, ਤੇਰੀ ਜਾਨ ਪਛਾਣ ਵਾਲੇ ਤਾਂ ਹੋਣਗੇ ਹੀ ਹੋਣਗੇ।
ਭੇਡਾਂ ਦੇਖ ਸਕਦੇ ਹੋ, ਤੇ ਬਾਈਆਂ ਦੀਆਂ ਬੱਕਰੀਆਂ ਵੀ ਦੇਖੋ। ਮੈਸਾਂ ਵਾਲਿਆਂ ਨੇ ਵੀ ਵਿਚਾਰਿਆਂ ਨੇ ਡੇਰਾ ਲਾ ਰੱਖਿਆ ਆਪਣਾ ਉਰੇ।
ਸ਼ਾਟ ਮਾਰ ਲੈ ਇੱਧਰ।
ਉਹ ਉੱਥੇ ਨੇ।
ਮੈਂ ਕਿਹਾ ਵੀ ਮੇਰੇ ਬੰਦੇ ਆਏ ਹੋਏ ਨੇ, ਮੈਂ ਤੋਰੂੰਗਾ। ਆ ਜਾ ਬਈ।
ਰਾਜੂ ਬਾਈ ਤਾਂ ਪੂਰਾ ਭੱਜਿਆ ਫਿਰਦਾ ਅੱਜ। ਇਹ ਬੰਦੇ ਨੂੰ ਮਾਲ ਦਾ ਬਹੁਤ ਚਾਅ ਆ ਦੇਖਣ ਦਾ। ਇੱਧਰ ਵੀ ਬਾਈਆਂ ਦੀਆਂ ਬੱਕਰੀਆਂ ਸਰਾਸਰ ਆਈਆਂ ਹੋਈਆਂ ਨੇ। ਮੰਡੀ ਦਾ ਇਹ ਪੂਰੀ ਡੱਕੀ ਪੰਜਾਬ ਦਾ ਸਭ ਤੋਂ ਬੈਸਟ ਮੇਲਾ ਇਹ ਕਾਲੇ ਕਾ, ਬਹੁਤ ਮਸ਼ਹੂਰ ਬੱਕਰੀਆਂ ਵਾਲਿਆਂ ਦਾ। ਇਹ ਆਪਣੇ ਕੁਲਦੀਪ ਬਾਈ ਲਹਿਰੇ ਬੇਗੇ ਵਾਲੇ ਦੀਆਂ ਬੱਕਰੀਆਂ ਨੇ। ਇਹ ਬਾਈ ਦੀਆਂ ਜੱਟਾਂ ਦਾ ਮੁੰਡਾ ਕੁਲਦੀਪ ਲਹਿਰਾ ਬੇਗਾ, ਨਾਮ ਪੂਰਾ ਮਸ਼ਹੂਰ ਆ ਬਾਈ ਦਾ। ਬਾਕੀ ਬੱਕਰੀਆਂ ਬੋਲਦੀਆਂ ਨੇ ਬਾਈ ਦੀਆਂ।
ਇਹ ਅਬਲਕ ਨਸਲ ਹੈ ਜੀ ਇਹਨਾਂ ਲਵੇ, ਡੱਬੀਆਂ ਲਾਲਾਂ ਦੇਖ ਸਕਦੇ ਹੋ ਤੁਸੀਂ। ਅਬਲਕ ਪਿਓਰ ਪਾਕਿਸਤਾਨੀ ਅਬਲਕ। ਕਾਲੀ ਬੱਕਰੀ। ਆਹ ਭਾਈਆਂ ਦੇ ਪਾਠੜੇ ਦੇਖ ਸਕਦੇ ਹੋ, ਖੀਰੇ ਨੇ ਹਜੇ। ਕੰਨਾਂ ਦੀ ਲੰਬਾਈ ਤੇ ਕੰਨ, ਮੂੰਹ, ਨੱਕ ਸਭ ਕੁਝ ਓਕੇ ਰਿਪੋਰਟ ਹੈ। ਤੰਬੂ ਲਾਇਆ ਹੋਇਆ ਬਾਈਆਂ ਦਾ, ਪੱਕੇ ਕੰਮ ਕਰੇ ਹੋਏ ਨੇ ਪੂਰੇ। ਦੇਖ ਸਕਦੇ ਹੋ ਸਾਰਾ ਪੰਜਾਬ ਦੀ ਪਿਓਰ ਨਸਲ ਹੈ ਇਹ। ਇੱਧਰ ਧਨੌਲੇ ਵਾਲੇ ਬਾਈ ਆਪਣੇ ਨੀਰੇ ਵਾਲਿਆਂ ਨੇ ਲੰਗਰ ਚਲਾਇਆ ਹੋਇਆ। ਨੀਰੇ ਦਾ ਕੰਮ ਕਰਦੇ ਨੇ ਜਿਹੜੇ ਜੈਲੇ ਹੋਰੀ। ਬਾਈਆਂ ਦਾ ਪੂਰਾ ਵਿਆਹ ਵਾਂਗੂ ਕਰਿਆ ਹੋਇਆ ਪ੍ਰੋਗਰਾਮ, ਪੂਰਾ ਤਕੜਾ। ਇਹ ਆਪਣਾ ਜੈਲਾ ਧਨੌਲੇ ਵਾਲਾ ਪੂਰਾ ਵਿਆਹ ਵਾਂਗੂ ਕੰਮ ਕਰਿਆ ਹੋਇਆ ਬਾਈਆਂ ਦਾ। ਇੱਧਰ ਦਾ ਮੰਡੀ ਪੂਰੀ ਭਰੀ ਹੈ ਜੀ ਅੱਜ। ਮੈਨੂੰ ਲੱਗਦਾ ਸ਼ਾਇਦ ਇਹ ਕੋਈ ਇਹੋ ਜਿਹਾ ਪਾਲੀ ਹੋਇਆ ਹੋਊਗਾ ਜਿਹੜਾ ਅੱਜ ਨਹੀਂ ਆਇਆ ਹੋਊਗਾ। ਆਹ ਛੇਲਾ ਦਿਖਾਉਣਾ ਤੁਹਾਨੂੰ ਮੈਂ, ਪਿਓਰ ਲਾਲ ਰੱਤਾ। ਨਸਲਾਂ ਦੇਖੀ ਜਾਓ ਜੀ, ਅੱਜ ਧੀਂਗ ਤੋਂ ਧੀਂਗ ਆਈਆਂ ਹੋਈਆਂ ਨੇ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਟੰਡੀ ਨਸਲ ਦੀ ਪੂਰੀ ਬਾਈਆਂ ਦੀ। ਬੱਕਰਾ ਦੇਖ ਸਕਦੇ ਹੋ। ਇਹ ਹੈ ਜੀ ਬਹੁਤ ਹੀ ਸੋਹਣੀ ਨਸਲ। ਬੱਕਰੀਆਂ ਦੇਖ ਸਕਦੇ ਹੋ, ਪੂਰੀਆਂ ਡਬਲ ਹੱਡੀ ਦੀਆਂ ਨੇ। ਹਾਂਜੀ, ਜੇਕਰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ, ਆਪਾਂ ਨੈਕਸਟ ਪਾਰਟ ਬਣਾ ਰਹੇ ਹਾਂ, ਇਸ ਤੋਂ ਬਾਅਦ ਚੋਂ ਪਾਰਟ 2 ਆਊਗਾ, ਉਹ 'ਚ ਦਿਖਾਵਾਂ ਬੱਕਰੀਆਂ, ਕਿਉਂ ਵੀਡੀਓ ਵੱਡੀ ਹੋ ਜੂਗੀ ਜ਼ਿਆਦੇ। ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਸਬਸਕ੍ਰਾਈਬ ਜਿਹਨੇ ਵੀਰਾਂ ਨੇ ਆਪਣਾ ਚੈਨਲ ਨਹੀਂ ਕਰਿਆ ਹਜੇ ਤੱਕ, ਸਬਸਕ੍ਰਾਈਬ ਜ਼ਰੂਰ ਕਰ ਲਿਓ।